ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਫੋਨ ਜ਼ਰੀਏ ਧਮਕੀ ਮਿਲਣ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਪੰਜਾਬ ਪੁਲਿਸ ਹਰਕਤ ਵਿੱਚ ਆ ਗਈ ਹੈ। ਧਮਕੀ ਦੇਣ ਵਾਲੇ ਨੇ ਚਰਨਜੀਤ ਸਿੰਘ ਚੰਨੀ ਕੋਲੋਂ 2 ਕਰੋੜ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਹੈ। ਇਸ ਦੀ ਜਾਣਕਾਰੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਖੁਦ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਸਮਾਗਮ ਵਿੱਚ ਸ਼ਿਰਕਤ ਕਰਨ ਪਹੁੰਚੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਉਹਨਾਂ ਨੂੰ ਇੱਕ ਫੋਨ ਆਇਆ ਸੀ। ਫੋਨ ਕਰਨ ਵਾਲੇ ਸ਼ਖਸ ਨੇ ਕਿਹਾ ਕਿ ਮੈਂ ਤੁਹਾਡੀ ਗੱਲ ਭਾਈ ਜੀ ਨਾਲ ਕਰਵਾਉਂਦਾ ਹਾਂ, ਤਾਂ ਚੰਨੀ ਨੇ ਅੱਗੋਂ ਕਿਹਾ ਕਿ ਤੁਸੀਂ ਹੀ ਦੱਸ ਦਿਓ ਕੀ ਕੰਮ ਹੈ। ਫਿਰ ਮੈਨੂੰ ਫੋਨ ਕਰਨ ਵਾਲੇ ਨੇ ਕਿਹਾ ਕਿ 2 ਕਰੋੜ ਰੁਪਏ ਦਾ ਇੰਤਜ਼ਾਮ ਕਰ ਲਓ, ਸਾਨੂੰ ਤੁਰੰਤ ਚਾਹੀਦਾ ਹੈ। ਤਾਂ ਚੰਨੀ ਨੇ ਕਿਹਾ ਕਿ ਤੁਸੀਂ ਗਲਤ ਫੋਨ ਕਰ ਲਿਆ, ਮੇਰੇ ਕੋਲ 2 ਕਰੋੜ ਰੁਪਏ ਨਹੀਂ ਨੇ। ਉਹਨਾਂ ਕਿਹਾ ਕਿ ਮੈਨੂੰ ਫਿਰੌਤੀ ਮੰਗਣ ਵਾਲੇ ਵੱਲੋਂ ਮੈਸੇਜ ਵੀ ਭੇਜੇ ਗਏ ਨੇ। ਉਹਨਾਂ ਵੱਲੋਂ ਇਸ ਸੰਬੰਧੀ ਸਾਰੇ ਸਕਰੀਨਸ਼ਾਟ DGP ਅਤੇ DIG ਨੂੰ ਵੀ ਭੇਜੇ ਗਏ ਨੇ। ਉਹਨਾਂ ਦੱਸਿਆ, ਹਾਲਾਂਕਿ ਜਿਨ੍ਹਾਂ ਵੱਲੋਂ ਮੈਨੂੰ ਫੋਨ ਕੀਤੇ ਜਾ ਰਹੇ ਸੀ, ਉਹਨਾਂ ਨੇ ਮੇਰੇ ਤੋਂ 2 ਕਰੋੜ ਰੁਪਏ ਦੀ ਮੰਗ ਕੀਤੀ ਸੀ। ਉਸੇ ਦਿਨ ਤੋਂ 2-3 ਵਾਰ ਮੈਨੂੰ ਫੋਨ ਆਏ ਅਤੇ ਮੈਂ ਉਹਨਾਂ ਨੂੰ ਸਮਝਾਇਆ ਕਿ ਮੇਰੇ ਕੋਲੋਂ ਤੁਹਾਨੂੰ ਕੁਝ ਨਹੀਂ ਮਿਲੇਗਾ, ਤੁਸੀਂ ਗਲਤ ਜਗ੍ਹਾ ਪੰਗੇ ਲੈ ਰਹੇ ਹੋ, ਇਸ ਨਾਲ ਤੁਹਾਡਾ ਹੀ ਨੁਕਸਾਨ ਹੋਵੇਗਾ। ਇਸ ਮਾਮਲੇ ਉੱਤੇ ਪੰਜਾਬ ਪੁਲਿਸ ਹਰਕਤ ਵਿੱਚ ਆ ਗਈ ਹੈ। ਪੁਲਿਸ ਵੱਲੋਂ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਇਸ ਮਾਮਲੇ ਉੱਤੇ ਕੀ ਕਹਿਣਾ ਹੈ ਰੋਪੜ ਪੁਲਿਸ ਦਾ, ਤੁਸੀਂ ਵੀ ਸੁਣੋ ਜ਼ਰਾ।
ਪਰਸੋਂ ਮੈਨੂੰ ਇੱਕ ਸੋਸ਼ਲ ਮੀਡੀਆ ਤੇ ਇੱਕ ਪੋਸਟ ਦਿਖਾਈ ਦਿੱਤੀ ਸੀਗੀ। ਉਸ ਤੋਂ ਬਾਅਦ ਮੈਂ ਆਪਣੇ DSP ਸਾਹਿਬ ਦੀ ਡਿਊਟੀ ਲਗਾਈ ਸੀਗੀ, ਜੋ ਕਿ XCM ਸਾਹਿਬ ਜਿਹੜੇ ਹੈਗੇ, ਉਹਨਾਂ ਨਾਲ ਗੱਲ ਕਰਕੇ ਉਹਨਾਂ ਨੇ ਡਿਟੇਲਸ ਸਾਰੀਆਂ ਸਾਡੇ ਕੋਲ ਮੰਗਾ ਲਈਆਂ ਨੇ, ਉੱਤੇ ਅਸੀਂ ਵਰਕ ਕਰ ਰਹੇ ਹਾਂ। ਬਾਕੀ ਉਹਨਾਂ ਦੇ ਨਾਲ ਰਾਬਤਾ ਚੱਲ ਰਿਹਾ ਹੈਗਾ ਕਿ ਅਗਰ ਉਹ ਪਰਚਾ ਦਰਜ ਕਰਾਉਣਾ ਚਾਹੁੰਦੇ ਹੈਗੇ ਨੇ ਤੇ ਉਹ ਪਰਚਾ ਵੀ ਦਰਜ ਕਰਾ ਸਕਦੇ ਨੇ। ਬਾਕੀ ਟੈਕਨੀਕਲ ਟੀਮ ਸਾਡੀ ਔਨ the job ਹੈਗੀ ਹੈ। ਅਸੀਂ ਕੁਛ ਇੱਕ ਪੁਖਤਾ ਸਬੂਤ ਵੀ ਜਿਹੜੇ ਹੈਗੇ ਨੇ ਹਾਸਿਲ ਕਰ ਲਏ ਹੈਗੇ ਨੇ। ਜਿਵੇਂ ਪਰਚਾ ਦਰਜ ਹੁੰਦਾ ਹੈਗਾ, ਉਸ ਦੇ ਵਿੱਚ ਅਗਲੀ ਜਿਹੜੀ ਕਾਰਵਾਈ ਹੈਗੀ ਉਹ ਨਾਲ ਦੇ ਨਾਲ ਕੀਤੀ ਜਾਊਗੀ।
ਪਹੁੰਚ ਹੋਈ ਕੋਈ, ਕੌਣ ਬੰਦੇ ਨੇ, ਕਿੱਦਾਂ?
ਦੇਖੋ ਜੀ, ਹਜੇ ਮੈਂ ਕੁਝ ਕਹਿ ਨਹੀਂ ਸਕਦਾ ਹੈਗਾ ਕਿ ਬੰਦਾ ਕਿਹੜਾ ਹੈਗਾ, ਬਟ ਟੈਕਨੀਕਲ ਟੀਮ ਸਾਡੀ ਔਨ the job ਹੈਗੀ ਹੈ। ਜਦੋਂ ਬੰਦਾ ਗ੍ਰਿਫਤਾਰ ਹੋ ਜਾਊਗਾ, ਫਿਰ ਮੈਂ ਕਹਿ ਸਕਦਾ ਹੈਗਾ ਕਿ ਉਹ ਬੰਦਾ ਕਿਹੜੇ ਕਿਸਮ ਦਾ ਬੰਦਾ ਹੈਗਾ, ਗੈਂਗਸਟਰ ਹੈਗਾ ਜਾਂ ਸਾਈਬਰ ਕ੍ਰਿਮੀਨਲ ਹੈਗਾ। ਇਸ ਟਾਈਮ ਤੇ ਕੁਝ ਵੀ ਪੁਖਤਾ ਤਰੀਕੇ ਦੇ ਨਾਲ ਕਹਿ ਪਾਣਾ ਜਿਹੜਾ ਹੈਗਾ, that is difficult.
ਜਿੱਦਾਂ ਚੰਨੀ ਸਾਹਿਬ, ਉਹਨਾਂ ਦਾ ਕਹਿਣਾ ਵੀ DGP ਸਾਹਿਬ ਨੂੰ ਵੀ ਉਹਨਾਂ ਨੇ ਕੰਪਲੇਂਟ ਕੀਤੀ, ਬਟ ਉਹਨਾਂ ਨੂੰ ਹਜੇ
ਸਰ, ਉਹਨਾਂ ਦਾ ਕਹਿਣਾ ਇਹ ਹੈ ਕਿ ਮੈਨੂੰ ਨਾ
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਮੈਨੂੰ ਪਰਸੋਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਮਿਲੀ ਸੀਗੀ ਔਰ ਉਸ ਤੋਂ ਬਾਅਦ ਮੈਂ ਨਾਲ ਦੇ ਨਾਲ ਆਪਣੀ ਟੀਮ ਜਿਹੜੀ ਹੈਗੀ ਹੈ ਉਹ ਔਨ the job ਲਗਾ ਕਰਕੇ DSP Morinda ਨੇ ਇਹਨਾਂ ਨਾਲ ਪਰਸਨਲੀ ਗੱਲ ਕਰਕੇ ਡਿਟੇਲਸ ਆਪਣੇ ਕੋਲ ਮੰਗਾ ਲਈਆਂ ਨੇ ਔਰ ਸਾਡੀ ਟੈਕਨੀਕਲ ਟੀਮ ਜਿਹੜੀ ਸਾਈਬਰ ਸੈੱਲ ਦੀ ਹੈਗੀ ਹੈ, they are on the job.
ਤੱਕ ਕਿਸੇ ਨੇ ਪੁੱਛਿਆ ਤੱਕ ਨਹੀਂ।
ਉਹਨਾਂ ਨੇ ਨਾਲ ਇਹ ਵੀ ਕਿਹਾ ਜੀ ਵੀ DIG ਸਾਹਿਬ ਜਿਹੜੇ ਆਪਣੇ ਰੋਪੜ ਰੇਂਜ ਆ, ਉਹਨਾਂ ਨੂੰ ਵੀ ਰਿਟਨ 'ਚ ਪਤਾ ਨਹੀਂ ਉਹਦੇ 'ਚ ਮੈਸੇਜ ਭੇਜਿਆ ਹੈਗਾ।
ਦੇਖੋ ਜੀ, ਹਜੇ ਸਾਡੇ ਕੋਲ ਕੋਈ ਲਿਖਤੀ ਵਿੱਚ ਕੰਪਲੇਂਟ ਹਜੇ ਤੱਕ ਨਹੀਂ ਹਾਸਿਲ ਹੋਈ ਹੈ। ਜਿਵੇਂ ਲਿਖਤੀ ਕੰਪਲੇਂਟ ਹਾਸਿਲ ਹੋਊਗੀ, ਉਹ ਤੇ ਨਾਲ ਦੇ ਨਾਲ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅੱਛਾ, ਇਸ ਤੋਂ ਇਲਾਵਾ ਕੁਝ ਹੋਰ ਲੋਕਾਂ ਨੂੰ ਵੀ ਧਮਕੀਆਂ ਆਉਣ ਦੀ ਜਿਹੜੀ ਸੂਚਨਾ, ਜਿਹੜੀ ਤੁਹਾਡੇ ਕੋਲ ਜਾਣਕਾਰੀ ਜਿਹੜੀ ਆਈ ਹੈਗੀ ਹੈ?
ਨਹੀਂ, ਪਿੱਛੇ ਕੁਝ ਪਰਚੇ ਦਰਜ ਹੋਏ ਨੇ ਜਿਹਦੇ ਵਿੱਚ ਗ੍ਰਿਫਤਾਰੀਆਂ ਵੀ ਆਪਾਂ ਕੀਤੀਆਂ ਹੈਗੀਆਂ ਨੇ ਤੇ ਇਹ ਤੇ ਜਦੋਂ ਕੋਈ ਇਨਸੀਡੈਂਟ ਹੁੰਦਾ ਹੈਗਾ, ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਹੈਗੀ ਹੈ, ਤਾਂ ਉਹ 'ਤੇ ਨਾਲ ਦੇ ਨਾਲ ਬਣਦੀ ਕਾਨੂੰਨੀ ਕਾਰਵਾਈ ਕਰਕੇ ਜਿਹੜਾ ਹੈਗਾ ਆਪਾਂ ਉੱਤੇ ਵਰਕਆਊਟ ਕਰਦੇ।
ਸਰ, ਉਹਨਾਂ ਦੀ ਜਿਹੜੀ ਸੁਰੱਖਿਆ ਹੈਗੀ ਹੈ ਆਪਣੀ, ਉਹਦੇ 'ਚ ਤੁਸੀਂ ਕੋਈ ਹੋਰ ਵਾਧਾ ਕਰ ਰਹੇ ਆ ਜਾਂ ਕੁਛ?
ਦੇਖੋ ਜੀ, ਐਜ਼ ਪਰ ਰਿਕਾਰਡ ਜਿਹੜਾ ਹੈਗਾ ਉਹਨਾਂ ਦੇ ਕੋਲ ਕਾਫੀ ਬੰਦੇ ਜਿਹੜੇ ਹੈਗੇ ਨੇ ਉਹ ADGP security ਵੱਲੋਂ ਲੱਗੇ ਹੋਏ ਨੇ। ਸਾਡੇ ਜ਼ਿਲ੍ਹੇ ਦੇ ਤਿੰਨ ਹੈਗੇ ਨੇ, ਬਾਕੀ ਕਾਫੀ ਆਰਮਡ ਬਟਾਲੀਅਨ ਦੇ ਬੰਦੇ ਹੈਗੇ ਨੇ। ਔਰ ਸੁਰੱਖਿਆ ਵਿੱਚ ਵਾਧਾ ਜਾਂ ਘਾਟਾ ਜਿਹੜਾ ਹੈਗਾ ਉਹ ਸਿਕਿਉਰਿਟੀ ਵਿੰਗ ਦਾ ਕੰਮ ਹੈਗਾ ਔਰ ਸਫੀਸ਼ੀਐਂਟ ਸਿਕਿਉਰਿਟੀ ਉਹਨਾਂ ਨੂੰ ਪਹਿਲਾਂ ਵੀ ਦਿੱਤੀ ਗਈ ਹੈ, ਅੱਗੇ ਵੀ ਦਿੱਤੀ ਜਾਂਦੀ ਰਹੇਗੀ ਔਰ he is our ex CM, we will ensure his security.
ਤੇ ਉਹਨਾਂ ਦਾ ਕਹਿਣਾ ਵੀ ਮੇਰੀ ਸਿਕਿਉਰਿਟੀ ਤਾਂ ਉਲਟਾ ਘਟਾ ਰਹੇ ਆ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਕਿ ਇਹ ਜਿਹੜਾ ਡਿਸੀਜਨ ਹੈਗਾ ਇਹ ਮੇਰੇ ਲੈਵਲ ਤੇ ਨਹੀਂ ਹੁੰਦਾ ਹੈਗਾ। ਵੀ ਓਨਲੀ ਐਨਸ਼ੋਰ ਕਿ ਜਿਹੜੇ ਉਹਨਾਂ ਦੇ ਸਿਕਿਉਰਿਟੀ ਪਰਸਨਸ ਹੈਗੇ ਨੇ ਉਹ ਹਾਜ਼ਰ ਰਹਿਣ। ਅਗਰ ਸਾਡੇ ਜ਼ਿਲ੍ਹੇ ਵੱਲੋਂ ਕੋਈ ਉਹਦੇ 'ਚ ਵਾਧਾ ਕਰਨ ਦੀ ਲੋੜ ਹੈਗੀ ਹੈ, ਅਸੀਂ ਕਰਦੇ ਹੈਗੇ ਆ। ਪਹਿਲਾਂ ਇਹਨਾਂ ਦੇ ਨਾਲ ਕਰੀਬ 56 ਪੁਲਿਸ ਪਰਸਨਲ ਅਟੈਚ ਸੀਗੇ ਜਿਹੜੇ ਕਿ ਚੱਲ ਰਹੇ ਹੈਗੇ ਨੇ ਤੇ ਮੈਨੂੰ ਲੱਗਦਾ ਹੈਗਾ ਕਿ ਕੋਈ ਇਹੋ ਜਿਹੀ ਗੱਲ ਨਹੀਂ ਹੈ। ਜੇਕਰ ਇਹੋ ਜਿਹੀ ਕੋਈ ਗੱਲ ਹੈਗੀ ਹੈ ਤਾਂ ਉਹਦੇ ਵਾਸਤੇ ਸਿਕਿਉਰਿਟੀ ਵਿੰਗ ਜਿਹੜਾ ਹੈਗਾ ਉਹ ਤੁਹਾਨੂੰ ਚੰਗੀ ਤਰੀਕੇ ਦੇ ਨਾਲ ਰਿਪਲਾਈ ਦੇ ਸਕਦੀ ਹੈਗੀ।
ਠੀਕ ਹੈ।
Thank you.
sir, ਇੱਕ Mining.